ਕੈਨੇਡਾ ਤੋਂ ਡਿਪੋਰਟ ਕੀਤੀ ਹੋਈ ਪਤਨੀ ਨੇ ਆਪਣੇ ਹੀ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਦੇਖੋ ਕਿੰਨਾ ਸੋਹਣਾ ਸੁਨੱਖਾ ਸੀ ਇਹ ਨੌਜਵਾਨ ਗੁਰਵਿੰਦਰ ਸਿੰਘ, ਜਿਸ ਦਾ ਦੋ ਹਜ਼ਾਰ ਤੇਈ ਵਿੱਚ ਰੁਪਿੰਦਰ ਕੌਰ ਦੇ ਨਾਲ ਪਹਿਲਾਂ ਵਿਆਹ ਹੁੰਦਾ ਹੈ ਤੇ ਉਸ ਤੋਂ ਬਾਅਦ ਦੋਵੇਂ ਜਣੇ ਕੈਨੇਡਾ ਚਲੇ ਜਾਂਦੇ ਨੇ। ਪਰ ਉੱਥੇ ਉਸ ਨੂੰ ਕੋਈ ਹੋਰ ਪ੍ਰੇਮੀ ਮਿਲ ਜਾਂਦਾ ਹੈ। ਕੁੜੀ ਦੀਆਂ ਐਸੇ ਕਰਤੂਤਾਂ ਕਰਕੇ ਉਸ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ। ਪਰ ਫਿਰ ਵੀ ਗੁਰਵਿੰਦਰ ਨੇ ਉਸ ਦਾ ਸਾਥ ਨਹੀਂ ਛੱਡਿਆ। ਇਹ ਇੰਡੀਆ ਆ ਜਾਂਦੇ ਨੇ ਤੇ ਉੱਥੇ ਆਪਣੇ ਪਤੀ ਨਾਲ ਰਹਿਣ ਲੱਗ ਪੈਂਦੀ ਹੈ। ਇਸ ਦੇ ਪਤੀ ਨੂੰ ਇਸ ਦੀ ਸਾਰੀ ਸੱਚਾਈ ਦਾ ਪਤਾ ਲੱਗ ਜਾਂਦਾ ਹੈ ਤੇ ਗੁਰਵਿੰਦਰ ਨੇ ਕਿਹਾ ਕਿ ਤੂੰ ਐਜਾ ਕਰ ਰਹੀ ਹੈ, ਸੁਧਰ ਜਾ। ਇਸ ਤੋਂ ਬਾਅਦ ਇਸ ਨੂੰ ਇੰਨਾ ਗੁੱਸਾ ਚੜ੍ਹਦਾ ਹੈ ਕਿ ਉਹ ਆਪਣੇ ਪ੍ਰੇਮੀ ਨੂੰ ਘਰ ਬੁਲਾ ਲੈਂਦੀ ਹੈ ਤੇ ਉਸ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੰਦੀ ਹੈ। ਉਸ ਦੀ ਲਾਸ਼ ਨੂੰ ਕੋਠੇ ਤੇ ਸੁੱਟ ਦਿੰਦੀ ਹੈ ਤੇ ਫਿਰ ਖੁਦ ਹੀ ਰੌਲਾ ਪਾ ਦਿੰਦੀ ਹੈ ਕਿ ਘਰ ਵਿੱਚ ਚੋਰ ਦਾਖਲ ਹੋਏ, ਉਹਨਾਂ ਨੇ ਮੇਰੇ ਪਤੀ ਦਾ ਕਤਲ ਕਰ ਦਿੱਤਾ ਤੇ ਗਹਿਣੇ ਗੱਟੇ ਵੀ ਲੁੱਟ ਕੇ ਲੈ ਗਏ। ਪਰ ਜਦੋਂ ਪੁਲਿਸ ਆ ਜਾਂਦੀ ਹੈ ਤੇ ਸਾਰੀ ਕਹਾਣੀ ਜਿਹੜੀ ਹੈ ਉਹ ਸਾਰਿਆਂ ਦੇ ਸਾਹਮਣੇ ਆ ਜਾਂਦੀ ਹੈ ਕਿ ਉਸਨੇ ਆਪਣੇ ਆਸ਼ਿਕ ਨੂੰ ਘਰੇ ਬੁਲਾ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ, ਕਿਉਂਕਿ ਪਿੰਡ ਦੇ ਹੀ ਕਿਸੇ ਵਿਅਕਤੀ ਨੇ ਵੇਖ ਲਿਆ ਸੀ ਕਿ ਰੁਪਿੰਦਰ ਕੌਰ ਜਿਹੜੀ ਹੈ ਉਹ ਆਪਣੇ ਘਰ ਦੇ ਵਿੱਚ ਅੱਧੀ ਰਾਤ ਨੂੰ ਕਿਸੇ ਨੂੰ ਘਰੇ ਦਾਖਲ ਕਰਵਾਉਂਦੀ ਹੈ। ਤੇ ਉਸ ਤੋਂ ਬਾਅਦ ਕਹਾਣੀ ਸਮਝ ਆਉਂਦੀ ਹੈ ਕਿ ਜਿਹੜਾ ਕਤਲ ਹੈ ਉਹ ਚੋਰਾਂ ਨੇ ਨਹੀਂ ਬਲਕਿ ਉਸਦੀ ਪਤਨੀ ਨੇ ਹੀ ਕੀਤਾ ਹੁੰਦਾ। ਗੁਰਵਿੰਦਰ ਦੀ ਭੈਣ ਨੇ ਦੱਸਿਆ ਕਿ ਮੇਰਾ ਭਰਾ ਤਾਂ ਕਦੋਂ ਦਾ ਰੌਲਾ ਪਾ ਰਿਹਾ ਸੀ ਕਿ ਇਸ ਦਾ ਇਹ ਕਿਸੇ ਹੋਰ ਦੇ ਨਾਲ ਨਾਜਾਇਜ਼ ਸੰਬੰਧ ਹੈ, ਇਹ ਮੇਰਾ ਕਤਲ ਵੀ ਕਰ ਸਕਦੀ ਹੈ ਜ਼ਮੀਨ ਜਾਇਦਾਦ ਦੇ ਪਿੱਛੇ। ਗੁਰਵਿੰਦਰ ਦੇ ਮਾਤਾ-ਪਿਤਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਉਹਨਾਂ ਦਾ ਇਕਲੌਤਾ ਪੁੱਤਰ, ਸੋਹਣਾ ਸੁਨੱਖਾ ਜਿਹੜਾ ਨੌਜਵਾਨ ਸੀ, ਉਸ ਨੂੰ ਜਹਾਨੋਂ ਹੀ ਤੋਰ ਦਿੱਤਾ। ਤੇ ਸਰਕਾਰ ਨੂੰ ਇਸ ਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ ਅਤੇ ਮੁੰਡਿਆਂ ਦੀ ਹਮਾਇਤ ਦੇ ਵਿੱਚ ਵੀ ਕਾਨੂੰਨ ਬਣਾਉਣੇ ਚਾਹੀਦੇ ਆ, ਤਾਂ ਜੋ ਜਿਹੜੇ ਮੁੰਡੇ ਆ ਉਹ ਆਪਣੀ ਗੱਲ ਵੀ ਕਿਸੇ ਦੇ ਅੱਗੇ ਰੱਖ ਸਕਣ।